ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਦੂ ਚੰਦਰਿਆ ਜ਼ੁਲਮ ਕਮਾਇਆ, ਤਰਸ ਨਹੀਂ ਆਇਆ ਤੇ ਦੁਨੀਆ ਦੇ ਵਾਲੀ ਤੇ। ਚੰਦੂ ਚੰਦਰਿਆ ਜ਼ੁਲਮ ਕਮਾਇਆ, ਤਰਸ ਨਹੀਂ ਆਇਆ ਤੇ ਦੁਨੀਆ ਦੇ ਵਾਲੀ ਤੇ। ਮਾਤਾ ਭਾਨੀ ਜੀ ਦੀਆਂ ਅੱਖੀਆਂ ਦਾ ਤਾਰਾ ਸੀ, ਗੁਰੂ ਰਾਮਦਾਸ ਜੀ ਦਾ ਰਾਜ ਦੁਲਾਰਾ ਸੀ। ਮਾਤਾ ਭਾਨੀ ਜੀ ਦੀਆਂ ਅੱਖੀਆਂ ਦਾ ਤਾਰਾ ਸੀ, ਗੁਰੂ ਰਾਮਦਾਸ ਜੀ ਦਾ ਰਾਜ ਦੁਲਾਰਾ ਸੀ। ਵੇ ਤੂੰ ਅੱਗ ਵਾਲਾ ਭਾਂਬੜ ਮਚਾਇਆ, ਤਰਸ ਨਹੀਂ ਆਇਆ ਤੇ ਦੁਨੀਆ ਦੇ ਵਾਲੀ ਤੇ। ਚੰਦੂ ਚੰਦਰਿਆ ਜ਼ੁਲਮ ਕਮਾਇਆ, ਤਰਸ ਨਹੀਂ ਆਇਆ ਤੇ ਦੁਨੀਆ ਦੇ ਵਾਲੀ ਤੇ। ਸੰਗਤਾਂ ਦਾ ਪਾਪੀਆ ਵੇ ਸਤਿਗੁਰੂ ਪਿਆਰਾ ਸੀ, ਸਤਿਗੁਰੂ ਪਿਆਰਾ ਸੀ। ਜਿਹਨੂੰ ਪਾਪੀ ਜਾਣਦਾ ਸਾਰਾ ਹੀ ਸੰਸਾਰਾ ਸੀ, ਸਾਰਾ ਹੀ ਸੰਸਾਰਾ ਈ। ਕਿਉਂ ਕਹਿਰ ਤੂੰ ਪਾਪੀਆ ਕਮਾਇਆ, ਤਰਸ ਨਹੀਂ ਆਇਆ ਤੇ ਦੁਨੀਆ ਦੇ ਵਾਲੀ ਤੇ। ਚੰਦੂ ਚੰਦਰਿਆ ਜ਼ੁਲਮ ਕਮਾਇਆ, ਤਰਸ ਨਹੀਂ ਆਇਆ ਤੇ ਦੁਨੀਆ ਦੇ ਵਾਲੀ ਤੇ। ਤੈਨੂੰ ਪਾਪੀ ਪਤਾ ਨਹੀਂ ਰੱਬ ਜੀ ਦੀ ਸਾਰ ਦਾ, ਰੱਬ ਜੀ ਦੀ ਸਾਰ ਦਾ। ਤਵੀ ਤੇ ਬਿਠਾਇਆ ਵੇ ਤੂੰ ਰੂਪ ਕਰਤਾਰ ਦਾ, ਰੂਪ ਕਰਤਾਰ ਦਾ। ਵੇ ਤੂੰ ਰੱਬ ਨੂੰ ਹੱਥ ਪਾਪੀ ਪਾਇਆ, ਤਰਸ ਨਹੀਂ ਆਇਆ ਤੇ ਦੁਨੀਆ ਦੇ ਵਾਲੀ ਤੇ। ਚੰਦੂ ਚੰਦਰਿਆ ਜ਼ੁਲਮ ਕਮਾਇਆ, ਤਰਸ ਨਹੀਂ ਆਇਆ ਤੇ ਦੁਨੀਆ ਦੇ ਵਾਲੀ ਤੇ। ਜੇਠ ਦਾ ਮਹੀਨਾ ਉੱਤੋਂ ਕਹਿਰਾਂ ਦੀ ਗਰਮੀ ਵੇ, ਕਹਿਰਾਂ ਦੀ ਗਰਮੀ। ਕਿਉਂ ਪਾਪੀ ਲਾ ਕੇ ਤੂੰ ਬਹਿ ਗਿਓ ਸ਼ਰਮੀ ਵੇ, ਬਹਿ ਗਿਓ ਸ਼ਰਮੀ। ਵੇ ਤੂੰ ਰੱਬ ਨਾਲ ਮੱਥਾ ਪਾਪੀ ਲਾਇਆ, ਤਰਸ ਨਹੀਂ ਆਇਆ ਤੇ ਦੁਨੀਆ ਦੇ ਵਾਲੀ ਤੇ। ਚੰਦੂ ਚੰਦਰਿਆ ਜ਼ੁਲਮ ਕਮਾਇਆ, ਤਰਸ ਨਹੀਂ ਆਇਆ ਤੇ ਦੁਨੀਆ ਦੇ ਵਾਲੀ ਤੇ।
ਕਹਿਰ ਦੀ ਹਨੇਰੀ ਵੇਖ ਉੱਠ ਉੱਠ ਬਹਿਨੇ ਆਂ ਵੇ, ਉੱਠ ਉੱਠ ਬਹਿਨੇ ਆਂ। ਕੁੱਲ ਤੇਰੀ ਨਾਸ ਹੋ ਜੇ, ਵਾਰ ਵਾਰ ਕਹਿਨੇ ਆਂ ਵੇ, ਵਾਰ ਵਾਰ ਕਹਿਨੇ ਆਂ। ਵੇ ਤੂੰ ਦੁਨੀਆ ਤੋਂ ਜਾਣਾ ਦੁਰ ਕਾਇਆ, ਤਰਸ ਨਹੀਂ ਆਇਆ। ਤੇ ਦੁਨੀਆ ਦੇ ਵਾਲੀ ਤੇ ਚੰਦੂ ਚੰਦਰਿਆ ਜ਼ੁਲਮ ਕਮਾਇਆ, ਤਰਸ ਨਹੀਂ ਆਇਆ। ਤੇ ਦੁਨੀਆ ਦੇ ਵਾਲੀ ਤੇ ਚੰਦੂ ਚੰਦਰਿਆ ਜ਼ੁਲਮ ਕਮਾਇਆ, ਤਰਸ ਨਹੀਂ ਆਇਆ। ਤੇ ਦੁਨੀਆ ਦੇ ਵਾਲੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।